ਬ ਸਰਕਾਰ ਨੇ ਜੋ ਇੱਕ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ ਉਧ ਉਹਦੇ ਅੰਡਰ ਹੀ ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੁਹਿੰਮ ਛੇੜੀ ਗਈ ਹੈ ਜਿਹਦੇ ਅੰਡਰ ਅੱਜ 5 ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ ਤੇ ਖੰਨਾ ਪੁਲਿਸ ਨੇ 45 ਅਲੱਗ-ਅਲੱਗ ਥਾਮਾਂ ਦੇ ਅੰਡਰ ਦੇ ਥਾਮਾਂ ਵਿੱਚ ਟੋਟਲ ਢਾਈ ਤੋਂ 3000 ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀਆਂ ਜਿਨ੍ਹਾਂ ਦੇ ਵਿੱਚੋਂ 60 ਤੇ ਅਰਾਊਂਡ ਅਸੀਂ ਪਿੰਡ ਕਵਰ ਕੀਤੇ ਆ ਸਾਡੇ ਵਰਦੀ ਡੀਜੀਪੀ ਸਾਹਿਬ ਵੱਲੋਂ ਇਹ ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ 1 ਟੂ 1 ਗੱਲ ਕਰਨੀ ਹੈਗੀ ਲੋਕਾਂ ਦੇ ਨਾਲ ਟਾਇਅਪ ਰੱਖਣਾ ਹੈਗਾ ਲੋਕ ਹੀ ਸਾਨੂੰ ਦੱਸਣਗੇ ਕਿੱਥੇ ਡਰੱਗਸ ਵਿਕਦਾ ਹੈਗਾ ਤੇ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫਾਲੋ ਕਰਦੇ ਹੋਏ ਸੀਗੀ ਤੇ ਜਦੋਂ ਅੱਜ ਮੈਂ ਵੀ ਆਪ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹਾਂ ਤੇ ਮੇਰੇ ਸਾਰੇ ਕੇ ਸਾਰੇ ਡੀਐਸਪੀਸ ਤੇ ਮੇਰੇ ਸਾਰੇ ਐਸਐਚਓ ਐਸਐਚਓਸ ਬਾਹਰ ਸੀਗੇ ਅਸੀਂ ਸਾਰੇ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗ ਤੋਂ ਨਿਕਲ ਕੇ ਮੀਟਿੰਗਸ ਤੋਂ ਨਿਕਲ ਕੇ ਆਏ ਆ ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਯੁੱਧ ਨਸ਼ੇ ਬਾਰੇ ਜੋ ਛੇੜਾ ਹੈ ਔਰ ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ ਲੋਕਾਂ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ ਲੋਕੀ ਬਹੁਤ ਜ਼ਿਆਦਾ ਸੰਤੁਸ਼ਟ ਵੀ ਹੈ ਤੇ ਕਹੀਂ ਨਾ ਕਹੀਂ ਹੋਪਫੁਲ ਵੀ ਹੈ ਕਿ ਹੁਣ ਪੰਜਾਬ ਪੁਲਿਸ ਨੇ ਨਸ਼ੇ ਨੂੰ ਖਤਮ ਕਰਕੇ ਹੀ ਮੰਨਣਾ ਹੈਗਾ ਤੇ ਹੁਣ ਪੁਲੀ ਜੋ ਲੋਕੀ ਹੈ ਉਹ ਵੀ ਵੜ ਚੜ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ ਮੈਨੂੰ ਰੋਜ਼ ਦਿਨ ਮੇ ਕਈ ਕਈ ਲੋਕੀ ਮੈਸੇजेस ਕਰ ਰਹੇ ਕਿ ਮੈਡਮ ਤੁਸੀਂ ਸਾਡਾ ਆ ਵਾਲਾ ਏਰੀਆ ਵੀ ਦੇਖੋ ਇੱਥੇ ਆ ਬੰਦਾ ਕਰਦਾ ਹੈਗਾ ਅਸੀਂ ਸਾਰੇ ਕੇ ਸਾਰੇ ਡਰਗ ਪੈਡਲਰ ਦੀ ਲਿਸਟ ਬਣਾ ਲਈ ਹੈਗੀ ਅ ਤੇ ਹੁਣ ਅਸੀਂ ਰੋਜ਼ ਘਰ ਰੋਜ਼ ਅ ਕੰਟੀਨਿਊਡ ਸਾਡਾ ਮਤਲਬ ਇਹ ਐਫਰਟ ਰਹੇਗਾ ਆ ਜਿਹੜੀ ਅਸੀਂ ਮੁਹਿੰਮ ਛੇੜੀ ਹੈ ਐ ਅਸੀਂ ਇਹ ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ ਉਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ ਤੇ ਉਹਦੇ ਨਾਲ-ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸਜੈਸ਼ਨ ਦਿੱਤੇ ਡੀ ਐਡਿਕਸ਼ਨ ਬਾਰੇ ਉਹ ਵੀ ਅਸੀਂ ਨੋਟ ਡਾਊਨ ਕੀਤੇ ਹਨ ਕੁਝ ਪਿੰਡਾਂ ਦੇ ਸਜੈਸ਼ਨ ਸੀਗੇ ਕਿ ਸਾਡੇ ਇੱਥੇ ਸਪੋਰਟਸ ਇਨਫਰਾ ਸਭ ਤੋਂ ਬਣਾਉਣ ਦੀ ਲੋੜ ਹੈ ਕੁਝ ਪਿੰਡਾਂ ਦੇ ਸਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਸ ਦੀ ਲੋੜ ਹੈਗੀ ਕੁਝ ਨੇ ਦੱਸਿਆ ਕਿ ਸਾਡੇ ਇੱਥੇ ਕੁਝ ਅਸੀਂ ਸਕਿਲਿੰਗ ਦੀ ਲੋੜ ਹੈਗੀ ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹਦਾ ਹੈ ਚਾਹੁੰਦਾ ਹੈ ਕੋਈ ਪਰਸਨ ਕੋਈ ਗ੍ਰੀ ਉਦਯੋਗ ਲਾਣਾ ਚਾਹੁੰਦਾ ਹੈ ਤਾਂ ਉੱਥੇ ਸਰਕਾਰ ਕੀ ਵੀ ਸਾਡੀ ਮਦਦ ਕਰ ਸਕਦੀ ਹੈ ਤਾਂ ਅਸੀਂ ਸਾਰੇ ਕੇ ਸਾਰੇ ਸੁਜੈਸ਼ਨ ਨੂੰ ਨੋਟ ਕੀਤਾ ਹੈਗਾ ਅਸੀਂ ਪ੍ਰੋਪਰ ਚੈਨਲਸ ਕੀ ਥਰੂ ਸਰਕਾਰ ਤੱਕ ਉਹ ਪਹੁੰਚਾਏਗੇ ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਜੋ ਡੀ ਐਡਿਕਸ਼ਨ ਵਾਲੀ ਸਾਡੀ ਸਰਕਾਰ ਦੀ ਇੱਕ ਮੁਹਿੰਮ ਹੈਗੀ ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ ਕਿਵੇਂ ਜੋ ਨਸ਼ੇ ਦੇ ਐਡਿਕਟਸ ਹੈ ਜਿਹੜੇ ਜੋ ਨਸ਼ੇ ਦੇ ਆਦੀ ਹੋ ਚੁੱਕੇ ਉਹਨਾਂ ਨੂੰ ਅਸੀਂ ਕਿਵੇਂ ਉਸ ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੋਸਾਇਟੀ ਦਾ ਵਾਪਿਸ ਇੱਕ ਹੈਲਦੀ ਪਾਰਟ ਬਣਾਣਾ ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ ਹਨ ਤੇ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁੱਲ ਰਹੀ ਹੈ ਤੇ ਅ ਅੱਗੇ ਵੀ ਆਈ ਥਿੰਕ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋਣ ਤੇ ਉਹਦੇ ਨਾਲ-ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਪੁਲਿਸ ਫੁਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ ਪੰਜਾਬ ਪੁਲਿਸ ਨੇ ਪਿਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ-ਵੱਡੇ ਐਕਸ਼ਨਸ ਲੈਂਦੇ ਹੈ ਡਰੱਗ ਪੈਡਲਰਸ ਦੇ ਅਗੇਂਸ ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਹੋਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰਗ ਫਰੀ ਸਟੇਟ ਬਣਾ ਚ ਕਾਮਯਾਬ ਹੋ ਮੈਮ ਜਿਹੜੇ ਡਰਗਸ ਨੂੰ ਬੇਚਦੇ ਨੇ ਸਮਗਲਿੰਗ ਕਰਦੇ ਨੇ ਜਾਂ ਨਸ਼ਾ ਕਰਦੇ ਨੇ ਮੋਟੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਜਿਹੜੇ ਉਹਨਾਂ ਨੂੰ ਜੀ ਆਹੀ ਮੈਸੇਜ ਹੈਗਾ ਕਿ ਪੁਲਿਸ ਨੇ ਛੱਡਣਾ ਨਹੀਂ ਉਹਨਾਂ ਨੂੰ ਤੇ ਪੁਲਿਸ ਨੇ ਇਨਫੈਕਟ ਪੂਰੀ ਸਰਕਾਰ ਨੇ ਪੂਰਾ ਦਾ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ ਪਹਿਲਾ ਪੁਲਿਸ ਸਿਰਫ ਇੱਕ ਇਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਸੇ ਖਾਲੀ ਇਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੂੰ ਨਿਰਦੇਸ਼ ਦਿੱਤੇ ਉਹਨਾਂ ਨੇ ਨਿਰਦੇਸ਼ ਦਿੱਤੇ ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਸਾਂਝੀ ਮੁਹਿੰਮ ਹੈਗੀ ਉਹਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ ਅਸੀਂ ਸਾਂਝੇ ਤੌਰ ਤੇ ਲੈ ਕੇ ਆਪ ਦਾ ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਹੈ ਇਸ ਵਾਰੀ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ ਯੂਥ ਨੂੰ ਖਰਾਬ ਕਰਦੇ ਹੋ ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਵੇਚੋਗੇ ਬੜਾ ਪੰਜਾਬ ਪੂਰ ਲੋਕ ਡਰਦੇ ਆ ਵੀ ਕੋਈ ਜੇ ਵੈਸੇ ਦਸਤਾਵੇਜ਼ ਪੁਲਿਸ ਅੱਗੇ ਉਹਨਾਂ ਨੂੰ ਤਸਕਰਾ ਨੂੰ ਮੈਂ ਦੱਸ ਦਿਆਂ ਨਾ ਉਦਾਂ ਦੇ ਤੁਸੀਂ ਵੈਸੀ ਦੇਣਾ ਹਾਂ ਜੀ ਜਿਵੇਂ ਮੈਂ ਤੁਹਾਨੂੰ ਥੋੜੇ ਦੇ ਪਹਿਲਾਂ ਦੱਸਿਆ ਕਿ ਮੈਨੂੰ ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇजेस ਉਦਾਂ ਹੀ ਆ ਚੁੱਕੇ ਤੋਂ ਅਸੀਂ ਉਹਨਾਂ ਦੇ ਨਾਂ ਵਗੈਰਾ ਕਿੱਥੇ ਨਹੀਂ ਦੱਸਦੇ ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆਏ ਉਹਨਾਂ ਨੂੰ ਵੀ ਯੂਜ਼ ਕਰਦੇ ਹਾਂ ਅਸੀਂ ਲਿਸਟਿੰਗ ਕਰ ਰਹੇ ਹਾਂ ਸਾਡੀ ਪੁਰਾਣੀ ਵੀ ਲਿਸ ਬਣੀ ਹੈ ਰੋਜ਼ ਅਸੀਂ ਫਰੈਸ਼ ਲਿਸਟ ਵੀ ਬਣਾ ਰਹੇ ਹਾਂ ਤੋਂ ਜਿਹੜੇ ਵੀ ਬੰਦੇ ਨੇ ਦੱਸਣਾ ਸਾਨੂੰ ਉਹ ਦੱਸ ਦੇ ਦੂਜਾ ਹੈਗਾ ਕਿ ਅਨੋਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ ਤੀਜੀ ਚੀਜ਼ ਹੈਗੀ ਜਾ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਡਿਪਲਾਈਨ ਹੈਗੀ ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ 112 ਦੇ ਸਾਡੀ ਜੋ ਹੈਲਪ ਹੈ ਨਾ ਉੱਥੇ ਸਾਡੇ ਨਾਲ ਸ਼ੇਅਰ ਕਰਦੇ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਤੇ ਅਸੀਂ ਉਹਨਾਂ ਦਾ ਕੋਈ ਉਹਨਾਂ ਦੀ ਆਈਡੈਂਟੀਟੀ ਨੂੰ ਰਿਵੀਲ ਨਹੀਂ ਕਰਦੇ ਅਸੀਂ ਸਿਰਫ ਇਨਫੋਰਮੇਸ਼ਨ ਚਾਹੁੰਦੇ ਅਸੀਂ ਆਈਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ ਤੇ ਲੋਕੀ ਬੜ ਚੜ ਕੇ ਸਾਨੂੰ ਦੱਸਣ ਆਪਣੇ ਆਪਣੇ ਏਰੀਆ ਨੂੰ ਸਾਫ ਕਰਨ ਦਾ ਜੋ ਰਿਸਪੋਨਸੀਬਿਲਟੀ ਹੈ ਉਹ ਮੈਂ ਆਜ ਸਾਰੇ ਪਿੰਡਾਂ ਦੇ ਲੋਕਾਂ ਨੂੰ ਵੀ ਆਈ ਦੱਸ ਕਿਉਂਕਿ ਰਿਸਪਾਂਸਿਬਿਲਟੀ ਉਹਨਾਂ ਦੀ ਵੀ ਹੈ ਉਹ ਸਾਨੂੰ ਦੱਸਣ ਖਾਲੀ ਪੁਲਿਸ ਨਹੀਂ ਕਰ ਪਾਏਗੀ ਕਿਉਂਕਿ ਪੁਲਿਸ ਦਾ ਨੰਬਰ ਘਟ ਲੋਕਾਂ ਦਾ ਜ਼ਿਆਦਾ ਤਾਂ ਲੋਕੀ ਸਾਡੇ ਅੱਖ ਤੇ ਕੰਨ ਬਣ ਸਕਦੇ ਤੇ ਲੋਕੀ ਹੀ ਸਾਨੂੰ ਦੱਸਣਗੇ ਤਾਂ ਹੀ ਇੱਕ ਐਸ ਜੋ ਲੋਕੀ ਸਾਡੇ ਫੋਰਸ ਮਲਟੀਪਲਾਇਰ ਵਾਂਗੂ ਕੰਮ ਕਰਨਗੇ ਔਰ ਪੁਲਿਸ ਦੇ ਜਿੱਥੇ 500 ਨੰਬਰ ਹੈ ਉੱਥੇ ਉਹ ਉਹੀ ਪੁਲਿਸ ਲੱਖਾਂ ਵਾਂਗੂ ਕੰਮ ਕਰ ਸਕਦੀ ਹੈ ਅਗਰ ਲੋਕੀ ਸਾਡੀ ਮਦਦ ਕਰਨਗੇ ਮੈਨੂੰ ਕੋਈ ਐਸਾ ਨੰਬਰ ਜਿਹੜਾ ਮਤਲਬ ਪਬਲਿਕ ਆਮ ਤੁਹਾਡੇ ਨਾਲ ਅਟੈਚਮੈਂਟ ਕਰ ਸਕੇ ਜੇ ਕੋਈ ਨਸ਼ਾ ਜੀ ਮੇਰਾ ਮੇਰਾ ਤਾਂ ਨੰਬਰ ਸਾਰਿਆਂ ਦੇ ਕੋਲ ਹੀ ਹੈ ਜਿਹੜਾ ਬੰਦਾ ਲੈਣਾ ਚਾਹੁੰਦਾ ਹੈ ਤੇ ਬਾਕੀ ਜੋ ਸਾਡੇ ਟਿਪ ਲਾਈਨਸ ਹੈ ਉਹ ਸਾਰੇ ਅਸੀਂ ਵੀ ਤੁਹਾਡੇ ਨਾਲ ਹੁਣ ਸ਼ੇਅਰ ਕਰ ਦਿੰਗੇ ਤੇ ਤੁਸੀਂ ਆਪਣੇ মিডিਅਮ ਤੇ ਰਾਈ ਉਹਨੂੰ ਹੋਰ ਜ਼ਿਆਦਾ ਅੱਗੇ ਵਧਾ ਦਿਓ